ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਅੱਜ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਇੱਕ ਨਵਾਂ ਜਿਹੜਾ ਵਾ ਉਹ ਫੇਸ ਪੈਕ ਲੈ ਕੇ ਆਏ ਆ। ਫੇਸ ਪੈਕ ਦੇ ਨਾਲ ਅਸੀਂ ਜਿਹੜੇ ਆ ਉਹ ਤਿੰਨ ਸਟੈਪ ਕਰਾਂਗੇ ਕਿ ਜਿਹਦੇ ਨਾਲ ਜਿਹੜਾ ਵਾ ਸਾਡਾ ਫੇਸ ਜਿਹੜਾ ਵਾ ਏਜ ਤੋਂ ਪਹਿਲਾਂ ਹੀ ਅਸੀਂ ਜਿਹੜਾ ਵਾ, ਕਈ ਲੋਕ ਇਸ ਤਰੀਕੇ ਦੇ ਹੁੰਦੇ ਆ ਕਿ ਉਹਨਾਂ ਦੀ ਏਜ ਘੱਟ ਹੁੰਦੀ ਹੈ ਬਟ ਏਜ ਤੋਂ ਪਹਿਲਾਂ ਹੀ ਉਹ ਬੁੱਢੇ ਦਿਖਣ ਲੱਗ ਪੈਂਦੇ ਨੇ, ਯੰਗ ਦਿਖਦੇ ਨੇ, ਏਜਡ ਦਿਖਦੇ ਨੇ, ਕਿਉਂਕਿ ਕਈਆਂ ਦੀ ਸਕਿਨ ਜਿਹੜੀ ਆ ਉਹ ਢਿਲਕ ਜਾਂਦੀ ਹੈ, ਇੱਥੋਂ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਆ, ਫੇਸ ਤੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਤੇ ਇਸ ਕਰਕੇ ਉਹਨਾਂ ਦੀ ਜਿਹੜੀ ਸਕਿਨ ਵਾ ਉਹ ਬੁੱਢੀ ਬੁੱਢੀ ਲੱਗਦੀ ਹੈ ਤੇ ਉਹ ਆਪਣੀ ਉਮਰ ਤੋਂ ਜਿਹੜਾ ਵਾ ਉਹ ਜ਼ਿਆਦਾ ਵੱਡੇ ਲੱਗਦੇ ਨੇ। ਤੇ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਸਕਿਨ ਦੀ ਜਿਹੜੀ ਕੇਅਰ ਕਰੀਏ ਕਿ ਅਸੀਂ ਆਪਣੇ ਏਜ ਤੋਂ ਵੱਡੇ ਨਾ ਦਿਸੀਏ, ਹਮੇਸ਼ਾ ਛੋਟੇ ਹੀ ਦਿਸੀਏ ਤੇ ਹਮੇਸ਼ਾ ਜਿਹੜਾ ਸਾਡਾ ਚਿਹਰਾ ਵਾ ਉਹ ਯੰਗ ਬਣਿਆ ਰਵੇ। ਤੇ ਇਹਦੇ ਵਾਸਤੇ ਅਸੀਂ ਜਿਹੜੇ ਆ ਉਹ ਤਿੰਨ ਸਟੈਪ ਕਰਾਂਗੇ, ਜਿਹਦੇ ਨਾਲ ਤੁਹਾਡੀ ਫੇਸ ਦੀ ਜਿਹੜੀ ਆ ਉਹ ਕੇਅਰ ਵੀ ਹੋ ਜਾਏਗੀ ਤੇ ਤੁਹਾਡਾ ਫੇਸ ਜਿਹੜਾ ਵਾ ਅਪਲਿਫਟ ਹੋ ਜਾਏਗਾ, ਕਿ ਇਹ ਜਿਹੜਾ ਤੁਹਾਡਾ ਜਿਹੜਾ ਮਾਸ ਵਾ ਜਿਹੜਾ ਢਿਲਕ ਜਾਂਦਾ, ਇਹ ਜਿਹੜਾ ਵਾ ਉਹ ਟਾਈਟ ਹੋ ਜਾਏਗਾ ਤੇ ਸਕਿਨ ਦੇ ਉੱਤੇ ਇੱਕ ਵੱਖਰਾ ਨਿਖਾਰ ਆਵੇਗਾ, ਸਕਿਨ ਤੁਹਾਡੀ ਜਿਹੜੀ ਆ ਉਹ ਬ੍ਰਾਈਟ ਹੋ ਜਾਏਗੀ। ਤੇ ਹੁਣ ਜਿਸ ਤਰ੍ਹਾਂ ਕਰਵਾ ਚੌਥ ਆ ਰਿਹਾ ਹੈ ਤੇ ਕੋਈ ਨਾ ਕੋਈ ਫੈਸਟੀਵਲ ਆ ਰਹੇ ਨੇ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈ ਤੇ ਹਰ ਕਿਸੇ ਨੂੰ ਹੁਣ ਆਪਣੀ ਸਕਿਨ ਦੀ ਜਿਹੜੀ ਆ ਉਹ ਕੇਅਰ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹੁਣ ਮੌਸਮ ਵੀ ਬਦਲ ਰਿਹਾ ਹੈ, ਸਰਦੀਆਂ ਦਾ ਮੌਸਮ ਆ ਰਿਹਾ ਤੇ ਹਲਕੀ ਹਲਕੀ ਜਿਹੜੀ ਆ ਉਹ ਫੇਸ ਦੇ ਉੱਤੇ ਜਿਹੜੀ ਆ ਡਰਾਈਨੈਸ ਆਉਣੀ ਸ਼ੁਰੂ ਹੋ ਗਈ ਆ। ਤੇ ਜਿਹੜੀ ਹੁਣ ਸਾਡੀ ਗਰਮੀ ਦੇ ਨਾਲ ਸਕਿਨ ਦੇ ਉੱਤੇ ਟੈਨਿੰਗ ਹੋਈ ਹੁੰਦੀ ਆ, ਉਹ ਵੀ ਇਸ ਤਰੀਕੇ ਦੇ ਨਾਲ ਰਿਮੂਵ ਹੋ ਜਾਂਦੀ ਆ। ਤੇ ਜਿਨ੍ਹਾਂ ਦਾ ਜਿਹੜਾ ਚਿਹਰਾ ਵਾ ਉਹ ਜ਼ਿਆਦਾ ਆਇਲੀ ਆ, ਉਹ ਆਇਲ ਕੰਟਰੋਲ ਹੋ ਜਾਂਦਾ ਹੈ। ਪਲੱਸ ਜਿਹੜੇ ਸਾਡੇ ਓਪਨ ਪੋਰਸ ਵਾ ਉਹ ਸ਼ਰਿੰਕ ਹੋਣੇ ਜਿਹੜੇ ਸ਼ੁਰੂ ਹੋ ਜਾਂਦੇ ਆ, ਬੰਦ ਹੋ ਜਾਂਦੇ ਆ ਤੇ ਜਿਹਦੇ ਨਾਲ ਸਾਡਾ ਸਕਿਨ ਜਿਹੜੀ ਆ ਉਹ ਟਾਈਟ ਹੋ ਜਾਂਦੀ ਹੈ। ਇਸ ਸਾਈਡ ਦੇ ਉੱਤੇ ਇੱਧਰ ਜਿਹੜੇ ਰਿੰਕਲ ਆ ਉਹ ਠੀਕ ਹੋ ਜਾਂਦੇ ਆ ਤੇ ਇਸ ਸਾਈਡ ਤੋਂ ਜਿਹੜੀ ਸਕਿਨ ਢਿਲਕ ਜਾਂਦੀ ਆ ਉਹ ਸਾਰੀ ਇਸ ਤਰੀਕੇ ਦੇ ਨਾਲ ਜਦੋਂ ਅਸੀਂ ਮਸਾਜ ਕਰਾਂਗੇ ਉਹ ਸਾਡੀ ਜਿਹੜੀ ਆ ਅਪਲਿਫਟ ਹੋ ਜਾਏਗੀ। ਤੇ ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਕੀ ਕਰਾਂਗੇ, ਇਹ ਹੈ ਜੀ ਮੇਰੇ ਕੋਲ ਕਾਟਨ ਤੇ ਕਾਟਨ ਮੈਂ ਹੱਥ 'ਚ ਫੜਿਆ ਹੋਇਆ ਹੈ। ਤੇ ਇਹਦਾ ਕੀ ਯੂਜ਼ ਕਰਨਾ ਹੈ, ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਕੀ ਅਸੀਂ ਫੇਸ ਨੂੰ ਕੀ ਕਰਨਾ ਹੈ, ਫੇਸ ਨੂੰ ਕਲੀਨ ਕਰਨਾ ਹੈ, ਕਿਉਂਕਿ ਦਿਨ ਭਰ ਦੀ ਡਸਟ, ਕੁਛ ਨਾ ਕੁਛ ਅਸੀਂ ਮੇਕਅਪ ਕੀਤਾ ਹੁੰਦਾ ਹੈ। ਅੱਜ ਮੈਂ ਅਜੇ ਫੇਸ ਆਪਣਾ ਜਿਹੜਾ ਸਾਫ਼ ਨਹੀਂ ਕੀਤਾ ਹੈਗਾ ਤੇ ਇਸ ਤਰੀਕੇ ਨਾਲ ਮੈਂ ਤੁਹਾਨੂੰ ਹੁਣ ਜਿਹੜਾ ਫੇਸ ਪਹਿਲਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੀ ਕਿ ਫੇਸ ਕਿਸ ਤਰੀਕੇ ਨਾਲ ਸਾਫ਼ ਕਰਨਾ ਹੈ। ਇਹਦੇ ਵਾਸਤੇ ਸਾਨੂੰ ਚਾਹੀਦਾ ਹੈ ਜੀ ਦੁੱਧ, ਤੇ ਦੁੱਧ ਦੇ ਵਿੱਚ ਸ਼ਾਇਦ ਸਾਨੂੰ ਚਾਹੀਦਾ ਹੈ ਗੁਲਾਬ ਜਲ। ਗੁਲਾਬ ਜਲ ਜਿਹੜਾ ਇੱਕ ਬੈਸਟ ਟੋਨਰ ਹੈ ਤੇ ਕਲੀਨਜ਼ਿੰਗ ਦਾ ਕੰਮ ਕਰਦਾ ਹੈ, ਤੇ ਦੁੱਧ ਤਾਂ ਜਿਹੜਾ ਵਾ ਉਹ ਬੈਸਟ ਜਿਹੜਾ ਵਾ ਕਲੀਨਜ਼ਰ ਆ, ਉਹ ਸਾਡੇ ਫੇਸ ਨੂੰ ਬਹੁਤ ਵਧੀਆ ਜਿਹੜਾ ਵਾ ਸਾਫ਼ ਕਰਦਾ ਹੈ, ਵਾਸ਼ ਕਰਦਾ ਹੈ।
ਇਹਦੇ ਨਾਲ ਸਾਡੇ ਫੇਸ ਤੇ ਜਿਹੜੀ ਆ ਉਹ ਡਰਾਈਨੈਸ ਵੀ ਨਹੀਂ ਆਉਂਦੀ ਹੈਗੀ। ਤੇ ਜਿਹੜੀ ਵੀ ਜਿੱਦਾਂ ਕੋਈ ਅਸੀਂ ਫੇਸ ਵਾਸ਼ ਦੇ ਨਾਲ ਆਪਣਾ ਫੇਸ ਵਾਸ਼ ਕਰਦੇ ਹਾਂ ਤੇ ਉਹ ਤੋਂ ਬਾਅਦ ਸਾਡਾ ਫੇਸ ਜਿਹੜਾ ਡਰਾਈ ਹੋ ਜਾਂਦਾ ਹੈ, ਤੇ ਜਿਹੜਾ ਸਾਡਾ ਕੱਚਾ ਦੁੱਧ ਵਾ ਉਹ ਸਾਡੇ ਫੇਸ ਨੂੰ ਮੋਇਸਚਰਾਈਜ਼ ਰੱਖਦਾ ਹੈ। ਤੇ ਜਿੱਥੋਂ ਤੱਕ ਹੋ ਸਕੇ ਤੁਸੀਂ ਕੱਚਾ ਦੁੱਧ ਹੀ ਲੈਣਾ ਹੈ। ਜੇ ਨਾ ਤੁਹਾਨੂੰ ਮਿਲੇ ਤਾਂ ਤੁਸੀਂ ਫਿਰ ਤੁਸੀਂ ਉਬਲਿਆ ਹੋਇਆ ਦੁੱਧ ਨੂੰ ਠੰਡਾ ਕਰਕੇ ਲੈ ਸਕਦੇ ਹੋ। ਤੇ ਇਹ ਮੈਂ ਜਿਹੜਾ ਵਾ ਦੋ ਤਿੰਨ ਚਮਚ ਦੇ ਲਗਭਗ ਦੇਖੋ ਮੈਂ ਇਹ ਦੁੱਧ ਲੈ ਲਿਆ ਹੈ। ਤੇ ਹੁਣ ਇਹ ਕੀ ਕਰਾਂਗੇ, ਇਹਦੇ ਵਿੱਚ ਅਸੀਂ ਜਿਹੜਾ ਵਾ ਦੋ ਕੁ ਚਮਚ ਦੇ ਤਕਰੀਬਨ ਦੁੱਧ ਹੈ ਤੇ ਇਹਦੇ ਵਿੱਚ ਅਸੀਂ ਦੋ ਕੁ ਚਮਚ ਜਿਹੜਾ ਗੁਲਾਬ ਜਲ ਜਿਹੜਾ ਉਹ ਐਡ ਕਰ ਦੇਵਾਂਗੇ। ਤੇ ਹੁਣ ਮੈਂ ਇਹਦੇ ਵਿੱਚ ਜਿਹੜਾ ਵਾ ਇਹ ਦੋ ਕੁ ਚਮਚ ਦੇ ਲਗਭਗ ਗੁਲਾਬ ਜਲ ਐਡ ਕਰ ਦਿੱਤਾ। ਤੇ ਜਦੋਂ ਅਸੀਂ ਇਹ ਗੁਲਾਬ ਜਲ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਹਾਂਜੀ, ਕਾਟਨ ਡਿਪ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਤੇ ਹੁਣ ਅਸੀਂ ਜਿਹੜਾ ਆਪਣੇ ਫੇਸ ਨੂੰ ਕਰਾਂਗੇ ਕਲੀਨ। ਅੱਛੀ ਤਰੀਕੇ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਚੰਗੀ ਤਰੀਕੇ ਨਾਲ ਜਿਹੜਾ ਵਾ ਉਹ ਸਾਫ਼ ਕਰਨਾ ਹੈ। ਇਹ ਨੋਜ਼ ਦੇ ਕੋਲ, ਨੱਕ ਦੇ ਕੋਲ ਤੇ ਇੱਥੇ ਸਾਡੇ ਲਿਪਸ ਦੇ ਕੋਲ ਜਿਹੜੀ ਆ ਗੰਦਗੀ, ਡਸਟ ਬਹੁਤ ਜ਼ਿਆਦਾ ਜਮ੍ਹਾਂ ਹੋ ਜਾਂਦੀ ਹੈ, ਉਹਨੂੰ ਚੰਗੀ ਤਰੀਕੇ ਨਾਲ ਕਲੀਨ ਕਰਨਾ ਹੈ। ਤੇ ਇਹਦੇ ਨਾਲ ਜਿਹੜੀ ਕਾਫੀ ਮੈਲ ਜਿਹੜੀ ਉਤਰਦੀ ਹੈ। ਤੁਸੀਂ ਫੇਸ ਵਾਸ਼ ਨਾਲ ਹੀ ਸਾਫ਼ ਕਰ ਲਓ, ਬਾਅਦ ਵਿੱਚ ਇਹਦੇ ਨਾਲ ਸਾਫ਼ ਕਰੋ ਤਾਂ ਜਿਹੜਾ ਵਾ ਇਹ ਦੇਖੋ ਕਾਟਨ ਇੱਕਦਮ ਗੰਦਾ ਹੋ ਗਿਆ ਹੈ। ਤੇ ਇਹਦੇ ਨਾਲ ਜਿਹੜਾ ਚਿਹਰਾ ਵਾ ਉਹ ਬਹੁਤ ਜ਼ਿਆਦਾ ਜਿਹੜਾ ਵਾ ਉਹ ਨਿਖਾਰ ਆਉਂਦਾ ਇਹਦੇ ਤੇ। ਇਕੱਲੇ ਦੁੱਧ ਦੇ ਨਾਲ ਹੀ ਤੁਸੀਂ ਆਪਣੀ ਸਕਿਨ ਦੀ ਰੂਟੀਨ ਫੋਲੋ ਕਰ ਲਓ, ਸਕਿਨ ਕੇਅਰ ਕਰੋ, ਡੇਲੀ ਦੁੱਧ ਦੇ ਨਾਲ ਫੇਸ ਵਾਸ਼ ਕਰ ਲਓ ਤੇ ਤਾਂ ਵੀ ਤੁਹਾਡੀ ਸਕਿਨ ਟੋਨ ਜਿਹੜੀ ਉਹਦੇ ਵਿੱਚ ਜਿਹੜਾ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡਾ ਚਿਹਰਾ ਨਿਖਰ ਜਾਂਦਾ ਹੈ। ਕੋਈ ਵੀ ਚੀਜ਼ ਲਾਉਣ ਦੀ ਲੋੜ ਨਹੀਂ, ਇਕੱਲੇ ਕੱਚੇ ਦੁੱਧ ਨਾਲ ਹੀ ਆਪਣੇ ਫੇਸ ਦੀ ਮਸਾਜ ਕਰ ਲਓ, ਫੇਸ ਨੂੰ ਵਾਸ਼ ਕਰ ਲਓ, ਤੁਹਾਡਾ ਰੰਗ ਜਿਹੜਾ ਵਾ ਉਹ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਤੇ ਹੁਣ ਦੇਖੋ ਮੈਂ ਇਹ ਆਪਣਾ ਚਿਹਰਾ ਜਿਹੜਾ ਵਾ ਸਾਫ਼ ਕਰ ਲਿਆ ਤੇ ਸਾਨੂੰ ਹੁਣ ਇਹਨੂੰ ਜਿਹੜਾ ਵਾ ਉਹ ਵਾਸ਼ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅਸੀਂ ਦੁੱਧ ਦੇ ਨਾਲ ਹੀ ਆਪਣਾ ਫੇਸ ਜਿਹੜਾ ਵਾ ਉਹ ਸਾਫ਼ ਕੀਤਾ ਹੈ। ਇਹਨੂੰ ਚੰਗੇ ਤਰੀਕੇ ਨਾਲ ਹੱਥਾਂ ਦੇ ਨਾਲ ਹੀ ਇਹਦੀ ਮਸਾਜ ਕਰ ਲਓ। ਦੇਖੋ ਫੇਸ ਜਿਹੜਾ ਇੱਕਦਮ ਐਨ ਵਾਸ਼ ਹੋ ਗਿਆ, ਸਾਫ਼ ਹੋ ਗਿਆ। ਤੇ ਹੁਣ ਅਸੀਂ ਕੀ ਕਰਾਂਗੇ ਸੈਕਿੰਡ ਸਟੈਪ, ਸਭ ਤੋਂ ਪਹਿਲਾਂ ਅਸੀਂ ਲਵਾਂਗੇ ਜੀ ਇਹ ਦਹੀਂ। ਦਹੀਂ ਤਕਰੀਬਨ ਅਸੀਂ ਦੋ ਕੁ ਚਮਚ ਲੈ ਲਿਆ ਤੇ ਦਹੀਂ ਦੇ ਵਿੱਚ ਅਸੀਂ ਐਡ ਕਰਾਂਗੇ ਜੀ ਮੁਲਤਾਨੀ ਮਿੱਟੀ। ਤੇ ਮੁਲਤਾਨੀ ਮਿੱਟੀ ਦੇ ਵੀ ਅਸੀਂ ਜਿਹੜਾ ਵਾ ਜਿੰਨਾ ਤੁਸੀਂ ਦਹੀਂ ਲਓਗੇ ਓਨਾ ਕੁ ਤੁਸੀਂ ਮੁਲਤਾਨੀ ਮਿੱਟੀ ਲੈ ਲੈਣੀ ਹੈ। ਜਿੰਨਾ ਵੀ ਤੁਸੀਂ ਪੈਕ ਬਣਾਉਣਾ ਚਾਹੋ ਉਹਦੇ ਅਕੋਰਡਿੰਗ ਇਹ ਪੈਕ ਨੂੰ ਤੁਸੀਂ ਦੋ ਤਿੰਨ ਦਿਨ ਬਣਾ ਕੇ ਵੀ ਰੱਖ ਸਕਦੇ ਹੋ ਸਟੋਰ ਕਰਕੇ। ਇੱਕ ਚਮਚ ਇਹ ਜਿਹੜੀ ਮੁਲਤਾਨੀ ਮਿੱਟੀ ਆ ਉਹ ਐਡ ਕਰਾਂਗੇ।
ਤੁਸੀਂ ਗਾਚੀ ਵਾਲੀ ਜਿਹੜੀ ਹੈ ਮੁਲਤਾਨੀ ਮਿੱਟੀ, ਉਹ ਵੀ ਲੈ ਸਕਦੇ ਹੋ। ਤੇ ਜਿਹੜਾ ਦਹੀਂ ਆ, ਉਹ ਸਕਿਨ ਨੂੰ ਨਿਖਾਰਨ ਵਿੱਚ, ਇੱਕ ਇੱਕ ਚਮਚ ਮੁਲਤਾਨੀ ਮਿੱਟੀ ਲੈ ਲਈ ਤੇ ਇਹਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਜਿਹੜੀ ਮੁਲਤਾਨੀ ਮਿੱਟੀ ਆ, ਉਹ ਸਕਿਨ ਨੂੰ ਟਾਈਟ ਕਰਨ ਦੇ ਵਿੱਚ ਬਹੁਤ ਹੈਲਪ ਕਰਦੀ ਆ। ਸਕਿਨ ਜਿਹੜੀ ਟੋਨ ਵਾ, ਉੱਪਰ ਸਾਡੀ ਸਕਿਨ ਡੈੱਡ ਹੋ ਜਾਂਦੀ, ਉਹਨੂੰ ਉਤਾਰਨ ਵਿੱਚ ਹੈਲਪ ਕਰਦੀ ਹੈ। ਤੇ ਜਿਹੜਾ ਦਹੀਂ ਆ, ਉਹ ਇੱਕ ਬਲੀਚ ਦਾ ਕੰਮ ਕਰਦਾ ਹੈ। ਤੇ ਇਹਦੇ ਵਿੱਚ ਅਸੀਂ ਇੱਕ ਚਮਚ ਜਿਹੜਾ ਚੌਲਾਂ ਦਾ ਆਟਾ, ਉਹ ਐਡ ਕਰ ਲਵਾਂਗੇ। ਇਹ ਦੇਖੋ, ਇੱਕ ਚਮਚ ਅਸੀਂ ਚੌਲਾਂ ਦਾ ਆਟਾ ਐਡ ਕਰ ਲਿਆ। ਚੌਲਾਂ ਦਾ ਆਟਾ ਜਿਹੜਾ ਵਾ, ਉਹ ਹਮੇਸ਼ਾ ਜਿਹੜਾ ਸੌਫਟ ਜਿਹਾ ਹੋਣਾ ਚਾਹੀਦਾ, ਬਰੀਕ ਹੋਣਾ ਚਾਹੀਦਾ, ਬਹੁਤਾ ਮੋਟਾ ਨਾ ਹੋਵੇ। ਤੇ ਕਿਉਂਕਿ ਉਹ ਦਾਣੇਦਾਰ ਜ਼ਿਆਦਾ ਹੋਵੇਗਾ ਤਾਂ ਜਦੋਂ ਤੁਸੀਂ ਸਕਰਬ ਕਰਕੇ ਉਤਾਰੋਗੇ ਤਾਂ ਸਕਿਨ ਤੇ ਰੈਸ਼ਿਸ਼ ਹੋ ਸਕਦੇ, ਸਕਿਨ ਤੁਹਾਡੀ ਰੈੱਡ ਹੋ ਸਕਦੀ ਹੈ। ਤੇ ਇਹ ਜਿਹੜਾ ਵਾ ਵਾਈਟ ਟੋਨ ਲਿਆਉਣ ਵਿੱਚ ਹੈਲਪ ਕਰਦਾ ਹੈ, ਸਕਿਨ ਨੂੰ ਨਿਖਾਰਨ ਵਿੱਚ। ਤੇ ਹੁਣ ਅਸੀਂ ਜਿਹੜਾ ਤਿੰਨਾਂ ਚੀਜ਼ਾਂ ਨੂੰ ਕਰ ਲਿਆ ਮਿਕਸ, ਤੇ ਇਹ ਪੈਕ ਅਸੀਂ ਜਿਹੜਾ ਵਾ ਥੋੜਾ ਜਿਹਾ ਪਤਲਾ ਬਣਾਉਣਾ ਹੈ, ਬਹੁਤਾ ਟਾਈਟ ਨਹੀਂ ਬਣਾਉਣਾ ਹੈਗਾ। ਤੇ ਇਹਦੇ ਵਾਸਤੇ ਅਸੀਂ ਕੀ ਕਰਾਂਗੇ, ਇਹਦੇ ਵਿੱਚ ਥੋੜਾ ਜਿਹਾ ਗੁਲਾਬ ਜਲ ਐਡ ਕਰਾਂਗੇ। ਇਹਨੂੰ ਅਸੀਂ ਗੁਲਾਬ ਜਲ ਦੀ ਹੈਲਪ ਦੇ ਨਾਲ ਜਿਹੜਾ ਵਾ ਉਹ ਮਿਕਸ ਕਰਾਂਗੇ, ਇਹਦਾ ਪੇਸਟ ਇੱਕ ਬਣਾਵਾਂਗੇ। ਤੁਸੀਂ ਇਹਦੇ ਵਿੱਚ ਕੱਚਾ ਦੁੱਧ ਵੀ ਪਾ ਸਕਦੇ ਹੋ, ਤੇ ਜਿਨ੍ਹਾਂ ਦੀ ਸਕਿਨ ਆਇਲੀ ਆ, ਉਹ ਕੱਚਾ ਦੁੱਧ ਐਡ ਨਾ ਕਰਨ, ਉਹ ਗੁਲਾਬ ਜਲ ਐਡ ਕਰਨ, ਤੇ ਜਿਨ੍ਹਾਂ ਦੀ ਸਕਿਨ ਡਰਾਈ ਆ, ਉਹ ਜਿਹੜਾ ਵਾ ਵਿੱਚ ਕੱਚਾ ਦੁੱਧ ਪਾ ਸਕਦੇ ਨੇ। ਤੇ ਇਹਨੂੰ ਅਸੀਂ ਜਿਹੜਾ ਵਾ ਉਹ ਠੀਕ ਹੀ ਕਰਨਾ। ਹਰ ਇੱਕ ਜਿਹੜੀਆਂ ਭੈਣਾਂ ਮੇਰੀਆਂ ਸਿਸਟਰ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਪੈਕ ਕਿਸ ਤਰੀਕੇ ਦੇ ਨਾਲ ਰੈਡੀ ਹੁੰਦਾ ਹੈ, ਕਿੰਨਾ ਕੁ ਮੋਟਾ ਪਤਲਾ ਕਰਨਾ ਹੈ। ਤੇ ਹੁਣ ਜਿਹੜਾ ਪੈਕ ਆ ਆਪਣਾ ਬਣ ਕੇ ਜਿਹੜਾ ਰੈਡੀ ਹੋ ਗਿਆ ਹੈ, ਤੇ ਤੁਸੀਂ ਇਹਨੂੰ ਹੁਣ ਜਿਹੜਾ ਵਾ ਆਪਣੇ ਫੇਸ ਤੇ ਅਪਲਾਈ ਕਰ ਲੈਣਾ ਹੈ। ਤੇ ਮੈਂ ਇਹਨੂੰ ਜਿਹੜਾ ਵਾ ਬਰੱਸ਼ ਦੀ ਹੈਲਪ ਦੇ ਨਾਲ ਨਹੀਂ, ਕਿਉਂਕਿ ਇਹ ਥੋੜਾ ਸਖਤ ਜਿਹਾ ਪੇਸਟ ਆ, ਤੇ ਇਹਨੂੰ ਮੈਂ ਹੱਥਾਂ ਦੇ ਨਾਲ ਚੰਗੇ ਤਰੀਕੇ ਨਾਲ ਅਪਲਾਈ ਕਰ ਲਵਾਂਗੀ। ਤੁਸੀਂ ਬਰੱਸ਼ ਦੀ ਹੈਲਪ ਦੇ ਨਾਲ ਵੀ ਅਪਲਾਈ ਕਰ ਸਕਦੇ ਹੋ। ਤੇ ਇਹਦੀ ਤੁਸੀਂ ਮੋਟੀ ਮੋਟੀ ਲੇਅਰ ਹੀ ਲਗਾਉਣੀ ਹੈ। ਜਿਨ੍ਹਾਂ ਨੇ ਵੀ ਆਪਣੀ ਸਕਿਨ ਨੂੰ ਜਿਹੜਾ ਵਾ ਉਹ ਟਾਈਟਪਨ ਵਿੱਚ ਲਿਆਉਣਾ ਹੋਵੇ, ਉਹ ਇਹਦੀ ਜਿਹੜੀ ਲੇਅਰ ਆ ਮੋਟੀ ਲਗਾਵੇ, ਜਾਂ ਜਿਨ੍ਹਾਂ ਦੇ ਫੇਸ ਦੇ ਉੱਤੇ ਦਾਗ ਧੱਬੇ ਨੇ, ਰਿੰਕਲ ਨੇ, ਪਿੰਪਲ ਨੇ, ਪਿਗਮੈਂਟੇਸ਼ਨ, ਛਾਈਆਂ ਦੀ ਪ੍ਰੋਬਲਮ, ਉਹ ਸਾਰੇ ਇਹਦੀ ਮੋਟੀ ਲੇਅਰ ਲਗਾਉਣ। ਜਿੰਨੀ ਮੋਟੀ ਲੇਅਰ ਹੋਏਗੀ, ਉਨੀ ਦੇਰ ਤੱਕ ਤੁਹਾਡੇ ਫੇਸ ਤੇ ਲੱਗਾ ਰਹੇਗਾ, ਤੇ ਇਹ ਤੁਹਾਡੇ ਫਿਰ ਉਨੀ ਦੇਰ ਤੁਹਾਡੀ ਸਕਿਨ ਨੂੰ ਜਿਹੜਾ ਵਾ ਉਹ ਅਸਰ ਪਹੁੰਚਾਵੇਗਾ। ਕਿਉਂਕਿ ਅਸੀਂ ਪਤਲੀ ਲੇਅਰ ਲਗਾਵਾਂਗੇ ਤਾਂ ਉਹ ਜਲਦੀ ਸੁੱਕ ਜਾਂਦੀ ਹੈ, ਤੇ ਫਿਰ ਜਦੋਂ ਜਲਦੀ ਸੁੱਕ ਜਾਂਦੀ ਆ, ਉਹ ਆਪਣਾ ਜ਼ਿਆਦਾ ਰਿਐਕਟ ਫੇਸ ਤੇ ਨਹੀਂ ਕਰਦੀ, ਤੇ ਉਹਨੂੰ ਜਲਦੀ ਉਤਾਰਨਾ ਪੈਂਦਾ ਹੈ। ਤੇ ਹੁਣ ਅਸੀਂ ਜਿਹੜਾ ਪੈਕ ਵਾ ਉਹ ਲਗਾ ਲਿਆ ਹੈ। ਤੁਸੀਂ ਇਹਨੂੰ ਆਪਣੀ ਨੈਕ ਤੇ, ਬਾਹਾਂ ਤੇ, ਕਿਤੇ ਵੀ ਲਗਾ ਸਕਦੇ ਹੋ, ਹੱਥਾਂ ਤੇ ਲਗਾ ਸਕਦੇ ਹੋ। ਤੇ ਮੈਂ ਇੰਨਾ ਕੁ ਫੇਸ ਦੇ ਅਕੋਰਡਿੰਗ ਬਣਾਇਆ ਸੀਗਾ।
ਕਿਉਂਕਿ ਹੁਣ ਜਿਹੜਾ ਕਰਵਾ ਚੌਥ ਲਾਗੇ ਆ ਰਿਹਾ ਤੇ ਸਾਰੀਆਂ ਭੈਣਾਂ ਜਿਹੜੀਆਂ ਆਪਣੀ ਸਕਿਨ ਵੱਲ ਜਿਹੜਾ ਬਹੁਤ ਧਿਆਨ ਦੇ ਰਹੀਆਂ ਹੋਣਗੀਆਂ, ਤੇ ਜਿਹੜਾ ਮੈਂ ਵੀ ਆਪਣੀ ਸਕਿਨ ਦੀ ਕੇਅਰ ਕਰ ਰਹੀ ਹਾਂ, ਕਿਉਂਕਿ ਅਸੀਂ ਵੀ ਕਰਵਾ ਚੌਥ ਦਾ ਵਰਤ ਜਿਹੜਾ ਵਾ ਵਰਤ ਰੱਖਾਂਗੇ। ਮੈਂ ਵੀ ਬਹੁਤ ਸ਼ੌਂਕ ਦੇ ਨਾਲ ਰੱਖਦੀ ਹਾਂ, ਤੇ ਹਰ ਭੈਣ ਸਿਸਟਰ ਜਿਹੜੀ ਆ ਉਹ ਪਾਰਲਰ ਤੇ ਜਾ ਕੇ ਮਹਿੰਗੇ ਤੋਂ ਮਹਿੰਗੇ ਫੇਸ਼ੀਅਲ ਵੀ ਕਰਾਉਣਗੇ। ਬਸ ਜੇ ਤੁਸੀਂ ਇਹ ਚੀਜ਼ਾਂ ਨੂੰ ਰੂਟੀਨ ਵਿੱਚ ਫੋਲੋ ਕਰੋਗੇ ਤਾਂ ਤੁਹਾਨੂੰ ਜਿਹੜੇ ਮਹਿੰਗੇ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ ਪਵੇਗੀ, ਤੇ ਤੁਸੀਂ ਘਰ ਬੈਠੇ ਹੀ ਆਪਣੀ ਸਕਿਨ ਨੂੰ ਜਿਹੜਾ ਵਾ ਨਿਖਾਰ ਸਕਦੇ ਹੋ ਤੇ ਟਾਈਟ ਐਂਡ ਬ੍ਰਾਈਟ ਕਰ ਸਕਦੇ ਹੋ। ਤੇ ਹੁਣ ਪੈਕ ਨੂੰ ਅਸੀਂ ਦਸ ਪੰਦਰਾਂ ਮਿੰਟ ਸੁੱਕਣ ਦੇਵਾਂਗੇ, ਤੇ ਉਸ ਤੋਂ ਬਾਅਦ ਜਦੋਂ ਪੈਕ ਸੁੱਕ ਜਾਏਗਾ ਫਿਰ ਉਤਾਰ ਕੇ ਤੇ ਫਿਰ ਅਸੀਂ ਤੀਸਰਾ ਸਟੈਪ ਕੀ ਕਰਨਾ ਹੈ ਉਹ ਦੱਸਾਂਗੇ, ਜਿਹਦੇ ਨਾਲ ਤੁਹਾਡਾ ਫੇਸ ਵਾ ਉਹ ਪੂਰਾ ਸ਼ੇਪ ਦੇ ਵਿੱਚ ਬਣਿਆ ਰਹੇਗਾ। ਹਾਂਜੀ, ਪੈਕ ਹੁਣ ਜਿਹੜਾ ਵਾ ਆਪਣਾ ਆਲਮੋਸਟ ਸੁੱਕ ਗਿਆ, ਤੇ ਹੁਣ ਅਸੀਂ ਇਹਨੂੰ ਜਿਹੜਾ ਹਲਕਾ ਜਿਹਾ ਪਾਣੀ ਲਗਾ ਕੇ ਤੇ ਇਹਦੀ ਸਕਰਬਿੰਗ ਕਰਕੇ, ਮਸਾਜ ਕਰਕੇ ਤੇ ਫਿਰ ਅਸੀਂ ਪੈਕ ਨੂੰ ਉਤਾਰਾਂਗੇ। ਉਤਾਰ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਤੇ ਇਸ ਤੋਂ ਅੱਗੇ ਅਸੀਂ ਮਸਾਜ ਕਿਸ ਤਰੀਕੇ ਦੇ ਨਾਲ ਕਰਨੀ ਆ ਉਹ ਤੁਹਾਨੂੰ ਦਿਖਾਵਾਂਗੇ। ਪਹਿਲਾਂ ਪੈਕ ਨੂੰ ਉਤਾਰ ਕੇ ਤੇ ਫਿਰ ਤੁਹਾਨੂੰ ਮਿਲਦੇ ਆ। ਤੇ ਹਾਂਜੀ, ਪੈਕ ਆਪਣਾ ਉਤਾਰ ਲਿਆ, ਉਤਾਰ ਕੇ ਤੇ ਹੁਣ ਅਸੀਂ ਜਿਹੜਾ ਵਾ ਉਹ ਇਹਨੂੰ ਸਾਫ਼ ਕਰ ਲਿਆ ਚੰਗੀ ਤਰੀਕੇ ਨਾਲ, ਤੇ ਇਕੱਲੇ ਪੈਕ ਦੇ ਨਾਲ ਹੀ ਸਾਡਾ ਜਿਹੜਾ ਫੇਸ ਜਿਹੜਾ ਵਾ ਇੱਕਦਮ glowing ਹੋ ਗਿਆ। ਤੇ ਹੁਣ ਅਸੀਂ ਅਗਲਾ ਸਟੈਪ ਕੀ ਕਰਾਂਗੇ? ਇਸ ਤੋਂ ਬਾਅਦ ਅਸੀਂ ਤੀਸਰਾ ਸਟੈਪ ਕਰਾਂਗੇ ਫੇਸ ਦੀ ਮਸਾਜ। ਤੇ ਕੋਈ ਵੀ ਪੈਕ ਅਸੀਂ ਲਗਾਉਂਦੇ ਹਾਂ, ਇਹਦੇ ਨਾਲ ਫੇਸ ਤੇ ਡਰਾਈਨੈਸ ਆ ਜਾਂਦੀ ਹੈ, ਤੇ ਉਸ ਤੋਂ ਬਾਅਦ ਫੇਸ ਨੂੰ ਮੋਇਸਚਰਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਤੇ ਇਹਦੇ ਵਾਸਤੇ ਅਸੀਂ ਯੂਜ਼ ਕਰਾਂਗੇ ਜੀ ਗਲਿਸਰੀਨ। ਇਹ ਦੇਖੋ, ਇਹ ਗਲਿਸਰੀਨ ਅਸੀਂ ਜਿਹੜੀ ਹੈ ਯੂਜ਼ ਕਰਨੀ ਹੈ। ਤੇ ਗਲਿਸਰੀਨ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਯੂਜ਼ ਕਰਨਾ ਹੈ ਕਿ ਸਾਡਾ ਫੇਸ ਜਿਹੜਾ ਵਾ ਉਹ ਉਹਦੀ ਮਸਾਜ ਵੀ ਹੋ ਜੇ, ਸਕਿਨ ਮੋਇਸਚਰਾਈਜ਼ ਹੋ ਜੇ, ਤੇ ਨਾਲ ਹੀ ਜਿਹੜੀ ਸਾਡੀ ਸਕਿਨ ਵਾ ਉਹ ਟਾਈਟ ਵੀ ਹੋ ਜੇ। ਤੇ ਇਹਦੇ ਵਾਸਤੇ ਅਸੀਂ ਗਲਿਸਰੀਨ ਦੇ ਜਿਹੜੇ ਆ ਆਪਣੇ ਹੱਥ ਦੇ ਉੱਤੇ ਹੀ ਜਿਹੜਾ ਵਾ ਉਹ ਪੰਜ ਛੇ ਡ੍ਰੌਪਸ ਜਿਹੜੀਆਂ ਗਲਿਸਰੀਨ ਦੀਆਂ ਪਾਵਾਂਗੇ। ਗਲਿਸਰੀਨ ਅਸੀਂ ਜ਼ਿਆਦਾ ਨਹੀਂ ਯੂਜ਼ ਕਰਾਂਗੇ ਕਿਉਂਕਿ ਅਜੇ ਜ਼ਿਆਦਾ ਸਰਦੀ ਦਾ ਮੌਸਮ ਨਹੀਂ ਆਇਆ। ਜਦੋਂ ਜ਼ਿਆਦਾ ਸਰਦੀ ਦਾ ਮੌਸਮ ਆ ਜਾਵੇਗਾ ਤਾਂ ਫਿਰ ਅਸੀਂ ਅੱਧੇ ਚਮਚ ਦੇ ਲਗਭਗ ਜਿਹੜੀ ਗਲਿਸਰੀਨ ਉਹ ਯੂਜ਼ ਕਰਾਂਗੇ। ਤੇ ਇਹ ਹੁਣ ਸਰਦੀਆਂ ਵਾਸਤੇ ਬੈਸਟ ਆ। ਕੋਈ ਵੀ ਮਹਿੰਗਾ ਪ੍ਰੋਡਕਟ ਵਾ, ਕੋਈ ਕਰੀਮ ਆ, ਕੋਈ ਵੀ ਜਿਹੜਾ ਵਾ ਫੇਸ਼ੀਅਲ ਆ, ਉਹ ਹਰ ਇੱਕ ਚੀਜ਼ ਦੇ ਵਿੱਚ ਗਲਿਸਰੀਨ ਜਿਹੜੀ ਆ ਉਹ ਪੈਂਦੀ ਪੈਂਦੀ ਆ। ਤੇ ਜੇ ਮਹਿੰਗੇ ਪ੍ਰੋਡਕਟਸ ਵਿੱਚ ਜਿਹੜੀ ਗਲਿਸਰੀਨ ਯੂਜ਼ ਹੁੰਦੀ ਆ, ਤੇ ਅਸੀਂ ਜਿਹੜੀ ਸਸਤੇ ਵਿੱਚ ਗਲਿਸਰੀਨ ਕਿਉਂ ਨਹੀਂ ਯੂਜ਼ ਕਰ ਸਕਦੇ? ਤੇ ਇਹਦੇ ਵਾਸਤੇ ਅਸੀਂ ਜਿਹੜੇ ਪੰਜ ਛੇ ਡ੍ਰੌਪਸ ਗਲਿਸਰੀਨ ਦੇ ਲੈ ਲਏ, ਤੇ ਇਹਦੇ ਵਿੱਚ ਹੁਣ ਅਸੀਂ ਇੱਕ ਚਮਚ ਦੇ ਲਗਭਗ ਅਸੀਂ ਗੁਲਾਬ ਜਲ ਲੈ ਲਿਆ। ਤੁਸੀਂ ਬਾਉਲ ਦੇ ਵਿੱਚ ਵੀ ਬਣਾ ਸਕਦੇ ਹੋ, ਤੇ ਇੰਨਾ ਕੁ ਜਿਹੜਾ ਵਾ ਬਾਉਲ ਦੇ ਨਾਲ ਹੀ ਲੱਗ ਜਾਏਗਾ, ਇਸ ਕਰਕੇ ਮੈਂ ਆਪਣੇ ਹੱਥ ਦੇ ਉੱਤੇ ਹੀ ਬਣਾ ਲਿਆ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਕੇ ਤੇ ਆਪਣੇ ਫੇਸ ਤੇ ਲਗਾਵਾਂਗੇ।
ਤੇ ਨਾਲ ਹੀ ਆਪਣੇ ਫੇਸ ਦੀ ਜਿਹੜੀ ਅਸੀਂ ਮਸਾਜ ਕਰ ਲਾਂਗੇ। ਗਲਿਸ ਤੇ ਜਿਹੜੀ ਆ, ਜਿਨ੍ਹਾਂ ਦੇ ਰਿੰਕਲਸ ਦੀ ਪ੍ਰੋਬਲਮ ਆ, ਉਹ ਫੋਰਹੈਡ ਦੇ ਉੱਪਰ ਜਿਹੜਾ ਉੱਪਰ ਨੂੰ ਇਸ ਤਰੀਕੇ ਨਾਲ ਮਸਾਜ ਕਰਨਗੇ। ਤੇ ਜਿਨ੍ਹਾਂ ਦੇ ਆਈਜ਼ ਲਾਗੇ ਇੱਥੇ ਰਿੰਕਲ ਨੇ, ਉਹ ਇਸ ਤਰੀਕੇ ਦੇ ਨਾਲ ਮਸਾਜ ਕਰਨਗੇ ਇੱਥੇ। ਤੇ ਇੱਥੋਂ ਅਸੀਂ ਕਰਨੀ ਆ ਬਾਹਰ ਵੱਲ ਨੂੰ, ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਤੇ ਇਥੋਂ ਚਿੰਨ ਤੋਂ ਅਸੀਂ ਇਸ ਤਰੀਕੇ ਦੇ ਨਾਲ ਤਾਂ ਨੂੰ ਅਪਲਿਫਟ ਕਰਨਾ ਹੈ ਤੇ ਇਹਦੇ ਨਾਲ ਜਿਹੜੀ ਸਾਡੀ ਸਕਿਨ ਵਾ ਉਹ ਟਾਈਟ ਹੋ ਜਾਏਗੀ। ਇੱਕ ਤੋਂ ਦੋ ਮਿੰਟ ਜ਼ਿਆਦਾ ਮਸਾਜ ਨਹੀਂ ਕਰਨੀ, ਦੋ ਕੁ ਮਿੰਟ ਤੁਸੀਂ ਆਪਣੇ ਫੇਸ ਦੀ ਮਸਾਜ ਕਰਨੀ ਹੈ ਤੇ ਇਹਦੇ ਨਾਲ ਜਿਹੜਾ ਵਾ ਉਹ ਬੈਸਟ ਰਿਜ਼ਲਟ ਮਿਲੇਗਾ। ਤੁਸੀਂ ਚਾਹੋ ਤਾਂ ਇਹ ਪੈਕ ਜਿਹੜਾ ਵਾ ਉਹ ਰੋਜ਼ ਵੀ ਲਗਾ ਸਕਦੇ ਹੋ। ਲਗਾਤਾਰ ਤੁਸੀਂ ਇਹਨੂੰ ਸੱਤ ਦਿਨ ਯੂਜ਼ ਕਰਕੇ ਦੇਖੋ ਤਾਂ ਤੁਹਾਡੇ ਫੇਸ ਤੇ ਜਿਹੜਾ ਨਿਖਾਰ ਵਾ, ਰਿਜ਼ਲਟ ਵਾ, ਉਹ ਦੇਖਣ ਨੂੰ ਜ਼ਰੂਰ ਮਿਲੇਗਾ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਢਿੱਲੀ ਲੂਜ਼ ਹੋਈ ਸਕਿਨ ਵਾ ਉਹ ਤੋਂ ਛੁਟਕਾਰਾ ਪਾ ਸਕਦੇ ਹੋ ਤੇ ਸਕਿਨ ਨੂੰ ਟਾਈਟ ਤੇ ਬ੍ਰਾਈਟ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਇਸੇ ਤਰੀਕੇ ਦੀ ਕੋਈ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।